ਸਮਾਗਮ ਕੀਤੇ ਗਏ, ਕਾਹਦੇ ਸੰਬੰਧ 'ਚ ਕੀਤੇ ਗਏ ਨੇ? ਆਪਣਾ ਨਾਂ ਦੱਸ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਇੰਦਰਬੀਰ ਸਿੰਘ। ਅੱਜ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਮੰਗਲ ਸਿੰਘ ਦੀ 24ਵੀਂ ਬਰਸੀ ਬੜੇ ਧੂਮ-ਧਾਮ ਨਾਲ ਮਨਾਈ ਗਈ ਆ। ਇਸ ਦੇ ਵਿੱਚ ਹਰ ਇੱਕ ਸੰਪਰਦਾਵਾਂ ਦੇ ਮੁਖੀ, ਜਿਵੇਂ ਨਿਹੰਗ ਸਿੰਘ ਸੰਪਰਦਾਵਾਂ, ਨਾਨਕਸਰ ਸੰਪਰਦਾਵਾਂ, ਨਿਰਮਲੀਆਂ ਸੰਪਰਦਾਵਾਂ ਤੇ ਕਾਰ ਸੇਵਾ ਵਾਲੇ ਮਹਾਂਪੁਰਸ਼, ਉਹਨਾਂ ਸਾਰੇ ਹੀ ਸਾਧੂਆਂ ਨੇ ਇਸ ਦਿਨ ਦੇ ਵਿੱਚ ਸ਼ਿਰਕਤ ਕੀਤੀ ਆ, ਜਿਸ ਦੇ ਵਿੱਚ ਕੀਰਤਨ ਦਰਬਾਰ ਸਜਾਏ ਗਏ, ਜਿਸ ਦੇ ਵਿੱਚ ਉੱਚ ਕੋਟੀ ਦੇ ਢਾਡੀ ਜਥੇ ਅਤੇ ਕਥਾਵਾਚਕ ਜਿਨ੍ਹਾਂ ਨੇ ਸ਼ਮੂਲੀਅਤ ਕੀਤੀ, ਜਿਸ ਦੇ ਵਿੱਚ ਬਾਬਾ ਬੰਤਾ ਸਿੰਘ ਜੀ, ਭਾਈ ਗੁਰਪ੍ਰਤਾਪ ਸਿੰਘ ਜੀ ਪਦਮ, ਸਤਨਾਮ ਸਿੰਘ ਜੀ ਲਾਲੂ ਘੁੰਮਣ, ਇਹ ਸਾਰੇ ਹੀ ਉੱਚ ਕੋਟੀ ਦੇ ਵਿਦਵਾਨ ਜਿਨ੍ਹਾਂ ਨੇ ਲੋਕਾਂ ਨੂੰ ਗੁਰੂ ਰਸ ਸੁਣਾ ਕੇ ਨਿਹਾਲ ਕੀਤਾ। ਤੇ ਸ਼ਾਮ ਦੇ ਟਾਈਮ ਉੱਚ ਕੋਟੀ ਦੇ ਕਬੱਡੀ ਦੇ ਖਿਡਾਰੀਆਂ ਦੇ ਵਿੱਚ ਬਹੁਤ ਹੀ ਫਸਵਾਂ ਮੈਚ ਹੋਇਆ, ਜਿਸ ਦੇ ਵਿੱਚ ਮਾਝਾ ਕਲੱਬ ਤੇ ਮਾਲਵਾ ਕਲੱਬ ਦੋਵਾਂ ਦੇ ਵਿੱਚ ਬੜਾ ਭਾਰੀ ਮੈਚ ਫਸਵਾਂ ਹੋਇਆ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਵਾਂ, ਇਸ ਦਿਨ ਆਪਾਂ ਨਸ਼ਿਆਂ ਨੂੰ ਤਿਆਗ ਕੇ ਗੁਰੂ ਦੇ ਲੜ ਲੱਗੀਏ, ਬਾਣੀ ਬਾਣੀ ਨੂੰ ਧਾਰੀਏ ਤੇ ਸਿੰਘ ਸਜੀਏ। ਤੇ ਮੇਰੀ ਤੇ ਇਹੋ ਬੇਨਤੀ ਆ ਸਾਰਿਆਂ ਅਗਾੜੀ ਕਿ ਕਲਯੁੱਗ ਦਾ ਸਮਾਂ ਚੱਲ ਰਿਹਾ ਵਾ। ਕਲਯੁੱਗ ਦੇ ਸਮੇਂ ਦੇ ਵਿੱਚ ਜਿੰਨੀ ਵੀ ਆਪਾਂ ਬਾਣੀ ਪੜ੍ਹ ਲਾਂਗੇ, ਉਹ ਆਪਾਂ ਨੂੰ ਬਹੁਤ ਹੀ ਫਾਇਦੇਮੰਦ ਆ, ਕਿਉਂਕਿ ਕਲਯੁੱਗ ਦਾ ਸਮਾਂ ਜਦੋਂ ਚੱਲਦਾ ਨਾ, ਫਿਰ ਉਲਟ ਸਿੱਧ ਉਹ ਕਲਯੁੱਗ ਕਰਾਉਂਦਾ। ਜਿੱਥੇ ਜਿਸ ਘਰ ਦੇ ਵਿੱਚ ਬਾਣੀ ਚੱਲਦੀ ਆ, ਉੱਥੇ ਕਲਯੁੱਗ ਦਾ ਜ਼ੋਰ ਨਹੀਂ ਚੱਲਦਾ। ਮੈਂ ਇਸ ਕਰਕੇ ਸਾਰਿਆਂ ਨੂੰ ਆਹੁੰਦਾ ਵਾਂ, ਅੰਮ੍ਰਿਤਧਾਰੀ ਹੋ ਤੇ ਸਿੰਘ ਸਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।